ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਾਲਕ ਵੀਰ ਦਾ ਨਾਮ ਭਾਜੀ ਗੁਰਦੇਵ ਸਿੰਘ ਉਰਫ ਬਾਊ ਨੰਬਰਦਾਰ, ਜਿਨ੍ਹਾਂ ਦੇ ਫਾਰਮ ਤੋਂ ਅੱਜ ਆਪਾਂ ਵੀਡੀਓ ਅਪਲੋਡ ਕਰਨੀ ਹੈ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਗਾਵਾਂ ਦਿਖਾਵਾਂਗੇ ਤੇ ਦੋਵੇਂ ਗਾਵਾਂ ਦੋਸਤੋ ਗੱਭਣ ਆ। ਇਹਨਾਂ ਦੀ ਬਣਦੀ ਡਿਟੇਲ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਦੇ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਦੋਵਾਂ ਗਾਵਾਂ ਦੇ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਭਾਜੀ?
ਹੋਰ ਬਾਈ ਜੀ, ਠੀਕ ਠਾਕ?
ਚੜ੍ਹਦੀ ਕਲਾ ਜੀ, ਤੁਸੀਂ ਦੱਸੋ ਠੀਕ ਠਾਕ ਜੀ?
ਵਧੀਆ ਚੱਲੀ ਜਾਂਦਾ ਕੰਮ ਕਾਰ?
ਹਾਂਜੀ ਹਾਂਜੀ, ਵਧੀਆ, ਕਿਰਪਾ ਮਾਲਕ ਦੀ, ਤੁਸੀਂ ਦੱਸੋ।
ਸ਼ੁਕਰ ਹੈ, ਸ਼ੁਕਰ ਹੈ। ਐਡਰੈਸ ਬੋਲ ਦਈਏ ਆਪਣਾ ਜੀ।
ਐਡਰੈਸ ਆਪਣਾ ਜੀ, ਨਾਮ ਗੁਰਦੀਪ ਸਿੰਘ, ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹਾਂਜੀ। ਹਾਂਜੀ। ਠੀਕ ਹੈ ਜੀ।
ਫੋਨ ਨੰਬਰ ਹੈਗਾ ਜੀ 98149 15026।
ਹਾਂਜੀ। ਠੀਕ ਹੈ ਜੀ।
98149 15026।
ਠੀਕ ਹੈ ਜੀ।
ਹਾਂਜੀ।
ਅੱਛਾ ਵੀਰ ਜੀ, ਗਾਵਾਂ ਆਪਣੇ ਕੋਲ ਦੋਵੇਂ ਗੱਭਣਾਂ?
ਹਾਂਜੀ, ਦੋਵੇਂ ਗਾਂ ਗੱਭਣਾਂ ਵੀਰੇ ਆਪਣੇ ਕੋਲ।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂ ਕਰ ਲਈਏ ਆਪਾਂ ਇਸ ਗਾਂ ਤੋਂ ਪਹਿਲੋਂ ਡਿਟੇਲ ਆਪਾਂ ਦੱਸੀਏ ਵੀਰਾਂ ਨੂੰ, ਇਹ ਕਿੰਨਵਾਂ ਸੂਆ ਸੂਣੀ ਹੈ ਜੀ?
ਇਹ ਪਹਿਲੇ ਸੂਏ ਸੂਣੀ ਵੀਰੇ, ਮੂੰਹੋਂ ਚੌਗੀ ਆ।
ਅੱਛਾ, ਚਾਰ ਦੰਦ ਦੇ ਮੂੰਹ ਤੇ।
ਚਾਰ ਦੰਦ ਮੂੰਹੋਂ ਚੌਗੀ ਆ ਤੇ ਬਾਕੀ ਠੰਡੀ ਧੀਰੀ ਬਹੁਤ ਚੰਗੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਵੇਖਣ ਨੂੰ ਥੋੜੀ ਚਲੋ ਅਜੇ ਵੱਛੀ ਆ ਤੇ ਸੀਲ ਸਲਾਗੀ, ਸੀਲ ਵਾਲੀਆਂ ਗੱਲਾਂ ਬਹੁਤ ਪਰੇ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹਾਂਜੀ, ਆਹ ਵੇਖੋ, ਆਹ ਵੇਖੋ।
ਕੈਮਰੇ ਦਾ ਦੋਸਤੋ ਥੋੜਾ ਜਿਹਾ ਕਈ ਵਾਰ ਪਸ਼ੂ ਕਰ ਜਾਂਦਾ ਉੱਪਰਾਪਨ।
ਹਾਂਜੀ,
ਬਾਕੀ ਦੋਸਤੋ ਜਿਹੜੀ ਸੀਲ ਸਲਾਗ ਆ ਤੁਸੀਂ ਚੈੱਕ ਕਰ ਸਕਦੇ ਹੋ।
ਆ ਚੈੱਕ ਕਰ ਲਓ, ਥਣ ਥੁਣ ਬਹੁਤ ਸੋਹਣਾ ਕੱਢਿਆ।
ਹਾਂਜੀ, ਬਹੁਤ ਵਧੀਆ ਕੁਆਲਿਟੀ ਦਾ ਥਣ ਹੈ ਜੀ।
ਨਿਰਪਾਲ ਬਹਿ ਕੇ ਵਿਖਾ ਥੱਲੇ, ਇੱਧਰ ਬੱਚਾ ਬਹਾ ਦਿੰਦੇ ਆਪਾਂ ਥੱਲੇ।
ਲਓ ਜੀ, ਕਰੋ ਚੈੱਕ ਜੀ।
ਹਾਂਜੀ
ਠੀਕ ਹੈ ਜੀ।
ਹਾਂਜੀ, ਤੇ ਦਿਨ ਅਜੇ ਇਹਦੇ 10 ਫਰਵਰੀ ਨੂੰ ਦਿਨ ਪੂਰੇ ਹੋਣੇ ਆ ਜੀ,
ਠੀਕ ਹੈ ਜੀ। 10 ਵਜੇ ਯਾਨੀ ਕਿ ਜੀ ਇਹ ਇੱਕ ਹਫ਼ਤਾ ਪੂਰਾ ਪਿਆ ਹੈ ਨਾ।
ਇੱਕ ਹਫ਼ਤਾ ਪੂਰਾ ਪਿਆ ਜੀ।
ਠੀਕ ਹੈ ਜੀ।
ਹਾਂਜੀ, ਅਜੇ 2 ਵਾਰ 10 ਫਰਵਰੀ ਨੂੰ ਦਿਨ ਪੂਰੇ ਹੋਣੇ ਆ ਤੇ ਬਾਕੀ ਉੱਤੇ ਵੀ ਖੜ ਸਕਦੀ ਅਜੇ।
ਠੀਕ ਹੈ, ਉੱਤੇ ਵੀ ਦਿਨ ਖੜ ਸਕਦੀ ਨਾ।
ਆਹ ਵੇਖੋ ਵੀਰੇ, ਆਹ ਵੇਖੋ, ਬਣੀ ਬਹੁਤ ਚੰਗੀ ਆ। ਇੱਧਰ ਵੇਖੋ, ਅਜੇ ਢਿੱਲਾਂ ਵੇਖੋ ਕਰਮ ਵਾਲੀ ਦੀਆਂ ਕਿੰਨੀਆਂ ਵਾ।
ਹਾਂਜੀ, ਠੀਕ ਹੈ ਜੀ। ਤੇ ਦੋਸਤੋ ਐਨ ਵੇਖੋ ਰਬੜ ਵਾਂਗੂ ਹੁੰਦਾ ਪੂਰਾ ਖਿੱਚਿਆ ਜਾਂਦਾ ਹੈ ਨਾ।
ਹਾਂਜੀ, ਅਜੇ ਰਬੜ ਨੂੰ ਖਿੱਚੀ ਦਾ ਵਾ ਤੇ ਅਜੇ ਇਹਨੇ ਦਿਨ ਅਜੇ 10 ਲੈ ਗਈ ਨਾ ਤੇ ਪੂਰੀਆਂ ਕੜਲਾਂ ਕੱਢ ਜੂ ਕਰਮਾਂ ਵਾਲੀ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਬਾਕੀ ਦੋਸਤੋ ਜਿੰਨਾ ਕੁ ਆਰਡਰ ਵੇਖੋ ਕਰਮਾਈ ਨੇ ਤਿਆਰ ਕੀਤਾ, ਅਜੇ ਜਿਹੜੇ ਟਾਈਮ ਪਿਆ ਸੂਣ ਦੇ ਵਿੱਚ ਕਾਫੀ ਪਿਆ, ਹਫਤਾ ਪਿਆ, ਤੇ ਆਰਡਰ ਦੋਸਤੋ ਇਹਨੇ ਅਜੇ ਵੀ ਬਹੁਤ ਜ਼ਬਰਦਸਤ ਤਿਆਰ ਕੀਤਾ ਤੇ ਅਜੇ ਜਿਹੜਾ ਦੋਸਤੋ ਰਹਿੰਦੇ ਸਮੇਂ ਤੱਕ ਆਰਡਰ ਬਹੁਤ ਵਧੀਆ ਤਿਆਰ ਕਰੂਗੀ।
ਹਾਂਜੀ ਹਾਂਜੀ,
ਡਰਦੀ ਆ ਦੋਸਤੋ ਮੇਰੇ ਤੋਂ ਥੋੜਾ ਜਿਹਾ ਕੈਮਰੇ ਤੋਂ ਪਸ਼ੂ ਉੱਪਰਾ ਕਰ ਦਿੰਦਾ ਹੈ ਨਾ।
ਆ ਥੋੜਾ ਜਿਹਾ ਕੈਮਰੇ ਤੋਂ ਕਰਦੀ। ਹਾਂਜੀ,
ਤੇ ਇਹਨੂੰ ਵੀ ਜੀ ਖੋਲੀਏ, ਤੋੜ ਕੇ ਦਿਖਾਈਏ ਕਰਾਂ ਵੀਰਾਂ ਨੂੰ।
ਲਓ ਜੀ,
ਸਿੰਗ ਦੋਸਤੋ ਨਿੱਕਾ ਨਿੱਕਾ ਜ਼ਰੂਰ ਆ, ਕਿਸੇ ਵੀਰ ਨੇ ਥੋੜੀ ਜਿਹੀ ਇਹ ਗਲਤੀ ਕੀਤੀ, ਸਿੰਗ ਨਹੀਂ ਦਿਖਾਇਆ।
ਜਰਸੀ ਸਾਹੀਵਾਲ ਤੋਂ ਕ੍ਰਾਸ ਕਰਾਈ ਕਿਸੇ ਨੇ। ਬਾਕੀ ਇਹ ਵੀਰਾ ਗਰਮੀ ਗੁਰਮੀ ਦੀ ਨਹੀਂ ਇਹਨੂੰ ਕੋਈ ਪਰਵਾਹ।
ਹਾਂਜੀ ਹਾਂਜੀ ਹਾਂਜੀ,
ਹਾਂਜੀ, ਗਰਮੀ ਗੁਰਮੀ ਝੱਲਣ ਵਾਲੀ ਆ।
ਠੀਕ ਹੈ ਜੀ।
ਹਾਂਜੀ,
ਇਹ ਵੀ ਜੀ ਘੁੱਟ ਕੇ ਫੜ ਕੇ ਰੱਖਿਓ ਕਿਉਂਕਿ ਹਾਂਜੀ
ਨਹੀਂ ਨਹੀਂ, ਆਂਦੀ ਨਹੀਂ ਕੁਛ ਵੀ।
ਆਉਣ ਨੂੰ ਤੋਰ ਦਿੰਨੇ ਆ।
ਹਾਂਜੀ, ਥੋੜੀ ਲੰਬੀ ਤੋਰੀ ਹੈ। ਬਾਕੀ ਦੋਸਤੋ ਰਾਜੀ ਆ, ਪੂਰੀ ਜੰਮੀ ਪਲੀ ਹੈ, ਚੰਗੀ ਵੀਰ ਕਿਸੇ ਨੇ ਸਾਂਭੀ ਸੋਹਣੀ।
ਸਾਂਭੀ ਬਹੁਤ ਚੰਗੀ ਯਾਰ, ਪਰ ਇਹੋ ਕੰਮ ਗਲਤ ਕੀਤਾ ਜਿਹੜਾ ਕਿਸੇ ਨੇ ਨਾ ਸਿੰਗ ਦੀ ਲਗਾਏ।
ਸਿੰਘਾਂ ਤੋਂ ਥੋੜੀ ਜਿਹੀ ਰਹਿ ਗਈ ਹੈ ਨਾ।
ਹਾਂਜੀ ਹਾਂਜੀ
ਚਲੋ ਅੱਛਾ, ਕੋਈ ਗੱਲ ਨਹੀਂ, ਲਿਓ ਜੀ ਮੋੜ ਲਓ। ਸਿੰਗ ਵੀ ਦੋਸਤੋ ਜ਼ਿਆਦਾ ਵੱਡਾ ਨਹੀਂ, ਕੋਈ ਨਿੱਕਾ ਨਿੱਕਾ ਸਿੰਗ ਹੀ ਆ।
ਹਾਂਜੀ ਹਾਂਜੀ।
ਬਾਕੀ ਦੋਸਤੋ ਜਿਹੜਾ ਆਰਡਰ ਹੈ ਇਹਨੇ ਕਰਮਾਈ ਨੇ ਬਾ ਕਮਾਲ ਤਿਆਰ ਕੀਤਾ। ਪਹਿਲਣ ਵੱਛੀ ਆ ਦੋਸਤੋ, ਜਿਹੜੀ ਥਣਾਂ ਦੀ ਕੁਆਲਿਟੀ ਆ ਬਹੁਤ ਵਧੀਆ, ਬਹੁਤ ਜ਼ਬਰਦਸਤ ਆ। ਵੇਖੋ ਜੀ, ਹੱਥੀਂ ਚਵਾਈ ਮੁੱਠੀ ਵਾਲਾ ਥਣ ਦੋਸਤੋ ਬਹੁਤ ਵਧੀਆ। ਜੇ ਕਿਸੇ ਵੀਰ ਨੇ, ਠੀਕ ਹੈ ਜੀ, ਤੇ ਤੇਪਾ ਤੂਪਾ ਤੁਹਾਨੂੰ ਗਾਂ ਦਾ ਇੱਕ ਵਿਖਾ ਦਿੰਦੇ ਆ, ਕਰੋ ਜੀ ਚੈੱਕ।
ਟਿੱਪ ਕੇ ਵਿਖਾਵਾਂਗੇ ਵੀਰ ਆਪਾਂ। ਹਾਂਜੀ, ਆਹ ਲਓ ਜੀ। ਠੀਕ ਆ ਵੀਰੇ, ਆਹ ਅਗਲਾ ਪਰਲਾ ਵੀ ਵੇਖੋ, ਆ ਲਿਓ।
ਠੀਕ ਹੈ ਜੀ, ਮੂਰਲਾ ਥਣ ਹੋ ਗਿਆ ਜੀ। ਹਾਂਜੀ ਦੋਸਤੋ, ਆਹ ਦੋਵੇਂ ਮੂਰਲੇ ਥਣ ਚੈੱਕ ਕਰ ਲਓ ਤੇ ਬੈਕ ਸਾਈਡ ਵਾਲੇ ਥਣ ਵੀ ਜੀ ਚੈੱਕ ਕਰਾ ਦਿਓ।
ਲਓ, ਠੀਕ ਆ ਜੀ। ਹਾਂਜੀ, ਇਹ ਆਹ ਲਓ ਜੀ। ਨਾ ਪੁੱਤ, ਕਿੱਧਰ ਜਾਣਾ ਵਾ ਤੂੰ?
ਮਾੜਾ ਜਿਹਾ ਕਰ ਜਾਂਦੀ ਹੈ, ਕੈਮਰੇ ਤੋਂ ਮਾੜਾ ਜਿਹਾ ਡਰਦੀ ਹੈ।
ਇਹ ਆਹ ਲਓ ਪਰਲਾ ਵੀ।
ਠੀਕ ਹੈ ਜੀ, ਠੀਕ ਹੈ ਜੀ, ਕੋਈ ਗੱਲ ਨਹੀਂ।
ਠੀਕ ਆ ਜੀ।
ਠੀਕ ਹੈ ਜੀ, ਕੈਮਰੇ ਤੋਂ ਪਸ਼ੂ ਡਰ ਜਾਂਦਾ, ਓਪਰਾ ਕਰ ਜਾਂਦਾ।
ਹਾਂਜੀ, ਕੈਮਰੇ ਕੂਮਰੇ ਤੋਂ ਡਰਦੀ ਆ ਵੀ ਕਰ।
ਬਾਕੀ ਦੋਸਤੋ ਪਹਿਲਣ ਵੱਛੀ ਹੈ।
ਹਾਂ, ਬਾਕੀ ਆਹ ਵੇਖੋ, ਠੰਡੀ ਧੀਰੀ ਸੀਲ ਸਲੱਗ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਸੀਲ ਸਲੱਗ ਦੋਸਤੋ ਪੂਰੀ ਆ, ਕਰ ਲਓ ਚੈੱਕ ਜੀ।
ਹੂੰ
ਕੋਈ ਵੀ ਕਿਸੇ ਪਾਸਿਓਂ ਕਮੀ ਨਹੀਂ ਕਿਸੇ ਚੀਜ਼ ਦੀ ਵੀ।
ਹੂੰ
ਥਣਾਂ ਦੀ ਕੁਆਲਿਟੀ ਇੱਕ ਨਾ ਤੁਹਾਨੂੰ ਨੇੜ ਤੋਂ ਦਿਖਾਉਣਾ, ਕਰੋ ਜੀ ਚੈੱਕ। ਐ ਪੂਛ ਚੁੱਕ ਕੇ ਖੜਕੀ ਦੇਖ ਲਓ।
ਸੀਲ ਸਲੱਗ ਬਹੁਤ ਆ।
ਠੀਕ ਹੈ ਜੀ, ਛੱਡ ਦਿਓ ਵੀਰ ਜੀ, ਸਾਈਡ ਹੋ ਜਾਓ ਤੁਸੀਂ, ਮਾੜਾ ਜਿਹਾ ਸਾਈਡ ਹੋ ਜਾਓ, ਪਰੇ ਨੂੰ ਕਰ ਦਿਓ ਮਾੜੀ ਜੀ।
ਹਾਂਜੀ, ਅਰੇ ਨੂੰ ਪੁੱਤ ਓਏ, ਆਉਣ ਹੋ ਜਾ।
ਲਓ ਜੀ ਦੋਸਤੋ, ਕਰ ਲਓ ਚੈੱਕ ਜੀ ਥਣਾਂ ਦੀ ਕੁਆਲਿਟੀ, ਬਹੁਤ ਵਧੀਆ ਥਣਾਂ ਦੀ ਕੁਆਲਿਟੀ ਹੈ ਜੀ।
ਬਹਿ ਕੇ ਚੈੱਕ ਕਰਾ ਦੇ, ਆਖੀ ਨੂੰ ਕੁੱਖ ਕੱਖ ਨਹੀਂ ਆਂਦੀ, ਬਹਿ ਥੱਲੇ ਨੂੰ ਕੱਖ ਨਹੀਂ ਆਂਦੀ।
ਲਓ ਜੀ, ਆ ਲਓ ਜੀ, ਕਰੋ ਚੈੱਕ।
ਹਾਂ, ਲਓ, ਠੀਕ ਆ ਜੀ।
ਠੀਕ ਹੈ ਵੀਰ ਜੀ, ਠੀਕ ਹੈ, ਠੀਕ ਹੈ।
ਹਾਂ,
ਹਾਂਜੀ ਵੀਰ ਜੀ, 2 ਨੰਬਰ ਗਾਂ ਦੀ ਦਸੀਏ ਡਿਟੇਲ ਆਪਾਂ ਵੀਰਾਂ ਨੂੰ। ਇਹ ਕਿੰਨਵਾਂ ਸੂਆ ਸੂਣੀ ਹੈ ਜੀ?
ਇਹ ਤੀਜੇ ਸੂਏ ਦੀ ਗੱਭਣ ਆ ਵੀਰੇ।
ਤੀਜੇ ਸੂਏ ਵਾਸਤੇ ਗੱਭਣ ਹੈ ਜੀ।
ਹਾਂਜੀ, ਤੀਸਰੇ ਸੂਏ ਵਾਸਤੇ ਗੱਭਣ ਆ ਇਹ।
ਕਿੰਨਾ ਟਾਈਮ ਖੜਦੀ ਹੈ ਵੀਰ ਇਹ ਸੂਣ ਦੇ?
ਅਜੇ ਵੀਰ ਜੀ 20 ਤਰੀਕ ਨੂੰ ਦਿਨ ਪੂਰੇ ਹੁੰਦੇ ਨੇ।
ਯਾਨੀ ਕਿ ਅਜੇ 18 ਦਿਨ ਬਾਕੀ ਪਏ ਸੂਣ ਦੇ ਵਿੱਚ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਕੱਦ ਕਾਠ ਦੋਸਤੋ ਇਹਦਾ ਗਾਂ ਦਾ ਵੀ ਤੁਸੀਂ ਚੈੱਕ ਕਰ ਸਕਦੇ ਹੋ, ਪੂਰੀ ਲੈਂਥ ਲੰਬਾਈ ਤੇ ਥਣਾਂ ਥੁਣਾਂ ਦੀ ਕੁਆਲਿਟੀ ਜਿਹੜੀ ਇਹ ਵੀ ਬਹੁਤ ਵਧੀਆ। ਸੂਆ ਦੋਸਤੋ ਤੀਜਾ ਸੂਣੀ ਤੇ ਅਜੇ ਘੱਟੋ ਘੱਟ ਵੀ 18 ਤੋਂ 20 ਦਿਨ ਦਾ ਟਾਈਮ ਜਿਹੜਾ ਬਾਕੀ ਦਾ ਪੈਂਡਿੰਗ ਪਿਆ ਸੂਣ ਦੇ ਵਿੱਚ। ਸੋਹਣਾ ਦੋਸਤੋ ਅਡਰ ਤਿਆਰ ਕਰੀ ਆਉਂਦੀ ਹੈ, ਰਹਿੰਦੇ ਸਮੇਂ ਤੱਕ ਦੋਸਤੋ ਇਹ ਬਹੁਤ ਵਧੀਆ ਅਡਰ ਕੁਆਲਿਟੀ ਤਿਆਰ ਕਰ ਲੂਗੀ। ਤੇ ਵੀਰ ਜੀ ਇਹਨੇ ਪਹਿਲੇ ਸੂਏ 'ਚ ਦੁੱਧ ਕਿੰਨਾ ਕੁ ਚਵਾਇਆ, ਕੋਈ ਕੀਤਾ ਪਤਾ?
ਪਹਿਲੇ ਸੂਏ ਘਰ ਵਾਲਿਆਂ ਦੀ ਜ਼ਬਾਨੀ ਵੀਰ 24-25 ਲੀਟਰ ਚਵਾਇਆ ਇਹਨੇ, 24-25 ਲੀਟਰ।
24-25 ਲੀਟਰ ਦੁੱਧ ਚਵਾਇਆ, ਕਿਉਂਕਿ ਕੱਦ ਕਾਠ ਗਾਂ ਦਾ ਹੈ ਨਾ।
ਤੇ ਸੀਲ ਸਲਾਗ ਇਹ ਵੀ ਬਹੁਤ ਆ ਵੀਰ, ਬਹੁਤ।
ਠੀਕ ਹੈ ਜੀ, ਲਓ ਜੀ,
ਹਾਂਜੀ, ਇਹ ਨਵਾਈਆਂ ਧਵਾਈਆਂ ਤਾਂ ਨਹੀਂ, ਗੋਹਾ ਗੋਹਾ ਲੱਗਾ, ਕਮੈਂਟ ਕਈ ਵੀਰ ਕਰ ਦਿੰਦੇ ਆ। ਬਾਕੀ ਚੱਕਰੇ ਆ, ਅੱਜ ਹੀ ਆਈ ਹੈ ਜੀ।
ਮੌਸਮ ਥੋੜਾ ਜਿਹਾ ਨਾਲੇ ਡਾਊਨ ਹੈ, ਹਾਂ ਫੇਰ ਆ ਗਿਆ।
ਮੌਸਮ ਥੋੜਾ ਜਿਹਾ ਧੁੰਦ, ਸਿਆਲ ਇੱਕ ਵਾਰੀ ਫੇਰ ਆ ਗਿਆ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਬਾਕੀ ਠੰਡੀ ਧੀਰੀ ਸੀਲ ਸਲਾਕ ਬਹੁਤ ਇਹ ਵੀ।
ਲਓ ਜੀ, ਕਰੋ ਚੈੱਕ ਜੀ।
ਹਾਂਜੀ ਹਾਂਜੀ, ਟਿੱਪ ਕੇ ਵਿਖਾ ਹੀ ਦਿੰਨੇ ਆਪਾਂ ਵੀ।
ਹਾਂਜੀ ਹਾਂਜੀ, ਟਿੱਪ ਦੀ ਮੜੀ ਜੀ ਮਾਰਦੀ ਦੁੱਧ ਧਾਰਾ ਇਹਨਾਂ
ਹਾਂਜੀ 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 ਹਾਂਜੀ। ਆਹ ਵੇਖੋ, ਆਹ ਤਮਲੀ ਪਾ ਲਈਏ ਜੂੜ ਮਾੜਾ ਜਿਹਾ, ਜੂੜ ਪਾ ਕੇ ਵਿਖਾ ਲਓ।
ਜੂੜ ਮਾੜਾ ਜਿਹਾ ਪਾ ਲਓ। ਹਾਂਜੀ, ਤੇ ਫੇਰ ਆਪਾਂ ਬਾਅਦ ਵਿੱਚ ਟਿੱਪ ਕੇ ਦਿਖਾ ਦਿੰਦੇ ਹਾਂ।
ਹਾਂਜੀ,
ਲਓ ਜੀ ਦੋਸਤੋ, ਕੱਦ ਕਾਠ ਕਰ ਲਓ ਚੈੱਕ ਜੀ ਇਹਦਾ ਵੀ। ਪਸ਼ੂ ਜਦੋਂ ਓਪਰੇ ਘਰ ਆਉਂਦਾ ਤੇ ਕਈ ਵਾਰ ਥੋੜਾ ਜਿਹਾ ਕਾਹਲ ਜ਼ਰੂਰ ਕਰਦਾ।
ਲਿਓ ਜੀ, ਮੋੜ ਲਓ।
ਰੱਸੀ ਲਿਆਈ। ਇਹਨੂੰ ਰੱਸੀ ਮਾੜੀ ਜੀ ਪਾਲ ਗਈ।
ਪਾ ਲਈਏ, ਪਾ ਲਈਏ ਰੱਸੀ ਹੈ ਨਾ।
ਹਾਂਜੀ ਹਾਂਜੀ, ਉਹ ਤੇ ਚਲੋ ਠੰਡੀ ਧੀਰੀ ਬਹੁਤ ਜ਼ਿਆਦਾ ਕਰਮਾ।
ਹਾਂਜੀ ਹਾਂਜੀ
ਠੀਕ ਹੈ ਵੀਰਾ,
ਹਾਂਜੀ ਹਾਂਜੀ, ਟਿੱਪ ਕੇ ਦਿਖਾਓ ਜੀ।
ਆ ਜਾਓ ਜੀ। ਆ ਲਓ ਜੀ।
ਲਓ ਦੋਸਤੋ, ਅਜੇ ਇਹਦਾ ਟਾਈਮ ਪਿਆ ਵਾ ਸੂਣ ਦੇ ਵਿੱਚ।
ਇਹਦੇ 20 ਤਰੀਕ ਨੂੰ ਦਿਨ ਪੂਰੇ ਆ ਵੀਰੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਬਾਕੀ ਦੋਸਤੋ ਤੁਸੀਂ ਧਾਰਾਂ ਵੇਖ ਸਕਦੇ ਜੀ, ਤੇਪਾ ਤੂਪਾ ਜਿਹੜਾ ਆਉਣ ਡਿਆ ਬਹੁਤ ਵਧੀਆ ਆਉਣ ਡਿਆ ਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ ਵੀਰੇ।
ਖੋਲ ਦੋ ਰੱਸੀ।
ਉਹ ਟਿੱਪਣੀ ਤੇ ਫੇਰ ਟਿੱਪ ਦਿੰਦੇ ਆ।
ਨਹੀਂ ਕੋਈ ਗੱਲ ਨਹੀਂ ਵੀਰ ਜੀ, ਆਪਾਂ ਟਿੱਪ ਕੇ ਦਿਖਾਤੀ ਹੈ, ਬਾਰ ਬਾਰ ਕਰਨ ਦੀ ਜਿਹੜੀ ਹੈ ਨਾ।
ਹਾਂਜੀ ਹਾਂਜੀ ਹਾਂਜੀ, ਇਹਦੇ ਅਜੇ 20 ਤਰੀਕ ਨੂੰ ਦਿਨ ਪੂਰੇ ਜੇ, ਉਹਦੇ 10 ਤਰੀਕ ਨੂੰ।
ਹਾਂਜੀ, 10 ਤਰੀਕ ਨੂੰ, ਯਾਨੀ ਕਿ 10 ਦਿਨਾਂ ਦਾ, 8-10 ਦਿਨਾਂ ਦਾ ਫਰਕ ਹੈਗਾ ਦੋਵਾਂ ਦਾ, ਹੈ ਨਾ।
ਹਾਂਜੀ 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 ਹਾਂਜੀ,
ਠੀਕ ਹੈ ਜੀ। ਤੇ ਇਹਦਾ ਮੁੱਲ ਵੀਰ ਜੀ ਕੀ ਕਰਨਾ,
ਉਹਦਾ ਵੀਰ ਜੀ 45,500 ਚੋਂ ਥੋੜਾ ਬੜਾ ਮਾਨਤਾਨ ਹੋਊਗਾ,
ਕਿੰਨਾ ਕੁ ਮਾਨਤਾਨ ਹੋ ਸਕਦਾ ਹੈ? ਆਪਾਂ ਮਾਨਤਾਨ ਵੀਡੀਓ ਦੇ ਵਿੱਚ ਹੀ ਕਰਨਾ।
ਛੋੜ ਛੱਪਾ ਕਰਾਂਗੇ ਵੀਰ ਜੀ ਉਹਦਾ।
ਠੀਕ ਹੈ ਜੀ,
ਹਾਂਜੀ, ਉਹ ਵੀ ਅੱਜ ਦਾ ਗੱਭਣ ਗੱਭਣ ਦਾ ਰੇਟ ਆ।
ਠੀਕ ਹੈ ਜੀ।
ਹਾਂਜੀ, ਸੂਈ ਦਾ ਰੇਟ ਨਹੀਂ, ਸੂਈ ਦਾ ਰੇਟ ਹੋਰ ਹੋਊ।
ਸੂਈ ਦਾ ਰੇਟ ਵੱਖਰਾ ਹੋਊਗਾ।
ਹਾਂਜੀ ਹਾਂਜੀ, ਸੂਈ ਦਾ ਰੇਟ ਵੱਖਰਾ।
ਠੀਕ ਹੈ ਜੀ। ਲਓ ਦੋਸਤੋ, 45,500 ਰੁਪਈਆ ਇਸ ਗਾਂ ਦੀ ਜਿਹੜੀ ਡਿਮਾਂਡ ਰੱਖੀ ਗਈ ਹੈ। ਇਹ ਦੋਸਤੋ ਮੁੱਲ ਹੋਊਗਾ ਗੱਭਣ ਗੱਭਣ ਗਾਂ ਦਾ। ਜੇ ਇਸੇ ਫਾਰਮ ਤੇ ਗਾਂ ਸੂੰਦੀ ਹੈ ਇਸ ਘਰ ਦੇ ਵਿੱਚ ਹੀ, ਤੇ ਫੇਰ ਦੋਸਤੋ ਜਿਹੜਾ ਮੁੱਲ ਹੋਊਗਾ ਉਹਦਾ ਵੱਖਰਾ ਹੋਊਗਾ ਜੀ। ਅਜੇ ਦੋਸਤੋ ਦਿਨ ਜੇ ਗਿਣਤੀ ਦੇ ਮੁਤਾਬਕ ਗਿਣਤੀ ਕਰੀਏ ਤੇ ਅਜੇ ਦੋਸਤੋ 18 20 ਤਰੀਕ ਨੂੰ ਦਿਨ ਦੇ ਪੂਰੇ ਹੁੰਦੇ ਆ, 18 ਦਿਨ ਬਾਕੀ ਪਏ ਆ। ਤੇ ਦੋਸਤੋ ਰਾਜੀ ਹੈ, ਦਿਨ ਇਹ ਉੱਤੇ ਵੀ ਖੜ ਸਕਦੀ ਹੈ। ਤੇ ਇਹਦੇ ਨਾਲ ਜਿਹੜੀ ਬੱਧੀ ਹੈ ਗਾਂ ਦੋਸਤੋ, ਇਹਦੇ 10 ਫਰਵਰੀ ਨੂੰ ਦਿਨ ਪੂਰੇ ਹੁੰਦੇ ਆ। ਇਹ ਵੀ ਦੋਸਤੋ ਗਾਂ ਚੰਗੀ ਹੈ, ਪੂਰੀ ਜੰਮੀ ਪਲੀ, ਪੂਰੀ ਰਾਜੀ ਹੈ।
ਇਹ ਤਾਂ ਪਹਿਲਾਂ ਵੱਛੀ ਆ ਵੀਰੇ, ਬਹੁਤ ਚੰਗੀ ਆ,
ਹਾਂਜੀ ਹਾਂਜੀ, ਧਾਰਾਂ ਧੂਰਾਂ ਤੁਹਾਨੂੰ ਦੋਸਤੋ ਮਾਰ ਕੇ ਚੰਗੀ ਤਰ੍ਹਾਂ ਤਸੱਲੀ ਤੁਹਾਡੀ ਕਰਵਾਤੀ ਹੈ।
ਗੁੱਲ ਗੱਲ ਬਹੁਤ ਚੰਗਾ ਲੱਗਾ ਇਹਨੂੰ ਕਰਮ ਵਾਲੀ ਨੂੰ।
ਹਾਂਜੀ ਹਾਂਜੀ
ਜੇ ਸਿੰਗ ਨਾ ਹੁੰਦੇ ਤਾਂ 60,000 ਦੀ ਵੱਛੀ ਦੇਣੀ ਵੀਰ ਆਪਾਂ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈ।
ਹਾਂਜੀ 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 ਹਾਂਜੀ, ਚੰਗੀ ਚੀਜ਼ ਚ ਕਮੀ ਕੋਈ ਨਾ ਕੋਈ।
ਚਲੋ ਅੱਛਾ, ਕੋਈ ਨਾ ਕੋਈ ਕਮੀ ਚੰਗੀ ਚੀਜ਼ ਦੇ ਵਿੱਚ ਜ਼ਰੂਰ ਹੁੰਦੀ ਹੈ। ਹਾਂਜੀ ਹਾਂਜੀ ਹਾਂਜੀ।
ਬਾਕੀ ਠੰਡੀ ਧੀਰੀ ਬਹੁਤ ਆ, ਸੀਲ ਸਲਾਗਲ ਮੰਨਣੀ ਪਊਗੀ।
ਲਓ ਦੋਸਤੋ ਕਰ ਲਓ ਚੈੱਕ, ਸੀਲ ਸਲੱਗ ਬੇਸ਼ੱਕ ਤੁਸੀਂ ਆਪ ਚੈੱਕ ਆਪਣੀ ਵਿਜ਼ਿਟ ਕਰਕੇ ਵੀ ਕਰ ਸਕਦੇ ਜੇ, ਪਹੁੰਚ ਕਰਕੇ ਆਪਣੀ। ਦੋਵੇਂ ਗਾਵਾਂ ਦੋਸਤੋ ਗੱਭਣੇ ਆ ਜੀ।
ਤੇ ਬਾਕੀ ਜੋ ਕੁਛ ਵੀਡੀਓ ਦੇ ਵਿੱਚ ਦੱਸਿਆ ਉਹ ਨਿਕਲੂ ਉਹੋ ਹੀ।
ਠੀਕ ਹੈ ਜੀ,
ਹਾਂਜੀ, ਗਲਤ ਨਾ ਨਿਕਲੂਗਾ ਵੀਰੇ ਆਪਣਾ।
ਠੀਕ ਹੈ ਜੀ।
ਹਾਂਜੀ, ਇਹ
ਗੱਭਣ ਪਸ਼ੂ ਆ ਦੋਸਤੋ ਦੋਵੇਂ ਇੱਕ ਆਪਣੀ ਬੇਸ਼ੱਕ ਪਹੁੰਚ ਕਰਕੇ ਆਪਣੀ ਤੁਸੀਂ ਚੈੱਕ ਕਰ ਸਕਦੇ ਜੇ। ਤੇ ਜੇ ਕਿਸੇ ਵੀਰ ਨੇ ਵੀਡੀਓ ਕਾਲ ਤੇ ਚੈੱਕ ਕਰਾਉਣੀ, ਪਹਿਲੀ ਗੱਲ ਤਾਂ ਆਪਾਂ ਵੀਡੀਓ 'ਚ ਧਾਰਾਂ ਮਾਰ ਕੇ ਤੁਹਾਨੂੰ ਤੇਪਾ ਕਰਕੇ ਦਿਖਾਈ ਦਿੱਤਾ ਵਾ। ਫੇਰ ਵੀ ਕਿਸੇ ਵੀਰ ਨੇ ਤਸੱਲੀ ਕਰਨੀ ਹੈ ਤੁਸੀਂ ਆਪਣੀ ਤੇ ਆਪਣੀ ਵੀਡੀਓ ਕਾਲ ਤੇ ਕਰ ਸਕਦੇ ਜੇ। ਜੇ ਕੋਈ ਵੀਰ ਦੂਰੋਂ ਨੇੜਿਓਂ ਵੀਡੀਓ ਵੇਂਹਦਾ, ਪਹਿਲੀ ਗੱਲ ਤਾਂ ਦੋਸਤੋ ਆਪਣੀ ਵਿਜ਼ਿਟ ਜ਼ਰੂਰ ਕਰਿਆ ਕਰੋ।
ਇੱਕ ਇਹ ਆਪਣੇ ਕੋਲ 9 ਹਲ ਜੇ ਟਰੈਕਟਰ ਆਪਾਂ ਦੇਤਾ ਵਾ।
ਅੱਛਾ ਜੀ, ਦੇਸੀ ਹਲ ਦੋਸਤੋ ਵੀਰ ਦੇ ਕੋਲ 9 ਹਲ ਆ।
ਹਾਂਜੀ, ਹੱਲਾਂ ਵੀ ਦੇ ਦੇਣੀਆਂ।
ਆਹ ਕਰ ਲਓ ਚੈੱਕ ਜੀ ਕੰਡੀਸ਼ਨ ਤੁਸੀਂ।
ਫਾਲੇ ਫੂਲੇ ਦੋਸਤੋ ਚਲੋ ਨਵੇਂ ਪੈਣ ਹੀ ਵਾਲੇ ਆ, ਬਾਕੀ ਥੋੜੀ ਜਿਹੀ ਮੁਰੰਮਤ ਮੁਰੰਮਤ ਤੁਹਾਨੂੰ ਪਤਾ ਹੋਣ ਲਈ ਹੁੰਦੀ ਆ ਕੋਈ ਸੈਕਿੰਡ ਚੀਜ਼ ਦੀ, ਹਰ ਇੱਕ ਚੀਜ਼। ਬਾਕੀ ਦੋਸਤੋ ਤੁਸੀਂ ਚੈੱਕ ਕਰ ਲਓ, ਮੈਂ ਤੁਹਾਨੂੰ ਸਾਰੇ ਪਾਸੇ ਤੋਂ ਵਿਖਾ ਦਿੰਦਾ।
ਆਹ ਕੋਈ ਲੋੜਵੰਦ ਹੁੰਦਾ ਵੀਰ ਕਈਆਂ ਦੇ।
ਤਲਵੰਡੀ ਦੇ ਬਣੇ ਵੀਰ ਹਲ?
ਹਾਂਜੀ, ਤਲਵੰਡੀ ਦੇ ਬਣੇ ਆ।
ਤਲਵੰਡੀ ਦੇ ਬਣੇ ਹਲ ਦੋਸਤੋ 9 ਵੀਰ ਦੇ ਕੋਲ ਸੇਲ ਵਾਸਤੇ ਆ, ਜਿਹੜੇ ਵੀਰ ਨੂੰ ਪਸੰਦ ਆਉਣਗੇ। ਨੰਬਰ ਜਿਹੜਾ ਵੀਰ ਦਾ ਮੈਂ ਸਕਰੀਨ ਤੇ ਚੱਲ ਦੂੰਗਾ ਤੇ ਮੁੱਲ ਆਪਾਂ ਵੀਰ ਤੋਂ ਪੁੱਛ ਹੀ ਲੈਂਦੇ ਹਾਂ ਹੱਲਾਂ ਦਾ ਕੀ ਮੁੱਲ ਕਰਨਾ ਵੀਰ ਨੇ। ਹਾਂਜੀ ਵੀਰ ਜੀ, ਕੀ ਮੁੱਲ ਰੱਖਿਆ ਹੱਲਾਂ ਦਾ?
ਵੀਰ ਜੇ ਤਾਂ ਨਵੇਂ ਬਣਾਉਣ ਜਾਈਏ ਤਾਂ ਨਵੇਂ ਤਾਂ 45 50 ਦੇ ਬਣਦੇ ਆ।
ਹਾਂਜੀ,
ਹਾਂਜੀ, ਇਹ ਆਪਾਂ 15,000 ਦੀ ਦੇ ਦਾਂਗੇ ਵੀਰੇ।
15,000 ਦੇ।
ਹਾਂਜੀ, 15,000 ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ, ਇੱਕ ਉਹ ਕੱਟੀ ਦੇਣੀ ਜੀ ਆਪਾਂ।
ਇੱਕ ਇਸ ਤੋਂ ਬਿਨਾਂ ਦੋਸਤੋ ਵੀਰ ਦੇ ਕੋਲੇ ਕੱਟੀ ਆ ਔਂਸਰ ਜੇ ਨਿੱਕੀ, ਕਿੰਨੀ ਕੁ ਉਮਰ ਹੈ ਵੀਰ ਕੱਟੀ?
ਇਹ ਵੀਰੇ ਤੇ 7-8 ਮਹੀਨਿਆਂ ਦੀ ਆ।
7-8 ਮਹੀਨੇ ਦੀ ਕੱਟੀ ਆ ਦੋਸਤੋ।
ਐ ਵੱਡੀ ਮਹਿ ਦੀ ਆ।
ਐਸ ਮੱਝ ਦੀ ਕੱਟੀ ਆ, ਜਿਹੜੀ ਮੱਝ ਬੈਠੀ ਹੈ।
ਹਾਂਜੀ।
ਇਹ ਵੀ ਦੋਸਤੋ ਵੀਰ ਨੇ ਸੇਲ ਕਰਨੀ ਹੈ।
ਹਾਂਜੀ।
ਬਾਕੀ ਦੋਸਤੋ ਸੋਹਣੀ ਆ ਜਿੰਨੀ ਵੀ ਹੈਗੀ ਹੈ ਨਾ, ਚੰਗੀ ਸਾਂਭੀ ਆ।
ਸਿੰਗ ਸੁੰਗ ਬਹੁਤ ਟੌਪ ਦਾ ਲੱਗਾ।
ਹਾਂਜੀ ਹਾਂਜੀ,
ਇੱਥੇ ਕਿ ਮੋੜ ਆਉਣੇ ਆ।
ਠੀਕ ਹੈ ਜੀ। ਆਹ ਲਓ ਦੋਸਤੋ ਜੀ, ਕਰ ਲਓ ਫੇਸ ਕੁਆਲਿਟੀ ਸਾਰੀ ਚੈੱਕ।
ਕਿਉਂਕਿ ਮੈਂ ਵੀ ਆਪਣੇ ਕੋਲੇ ਦੋਵੇਂ ਬਹੁਤ ਚੰਗੀਆਂ ਵਾ। ਹਾਂਜੀ।
ਮੱਝ ਇਹਦੀ ਜਿਹੜੀ ਮਦਰ ਆ ਕੱਟੀ ਦੀ ਆ ਵੀਰ ਦੇ ਕੋਲ ਵਧੀ ਆ। ਤੇ ਵੀਰ ਜੀ ਮਤਲਬ ਇਹ ਆਪਾਂ ਸੇਲ ਕਰਨੀ ਹੈ ਕੱਟੀ, ਤੇ ਕੋਈ ਵੀਰ ਘਰ ਵਾਲਾ ਹੀ ਫੋਨ ਕਰੇ ਹੈ ਨਾ।
ਘਰ ਵਾਲਾ ਫੋਨ ਕਰੇ, ਆਪਾਂ ਦੇਣੀ ਰੱਖਣ ਵਾਲੇ ਨੂੰ ਆ ਵੀਰੇ।
ਹਾਂ, 2 ਨੰਬਰ ਵਾਲਾ ਜਿਹੜਾ ਵੀਰ ਖਰੀਦਣੀ ਆ ਉਹ ਨਾ ਵੀਰ ਫੋਨ ਕਰੇ।
2 ਨੰਬਰ ਵਾਲੇ ਨੂੰ ਨਹੀਂ ਦੇਣੀ, ਦੇਣੀ ਰੱਖਣ ਵਾਲੇ ਨੂੰ ਆਪਾਂ।
ਠੀਕ ਹੈ ਜੀ।
ਹਾਂਜੀ, ਕਿਉਂਕਿ ਮੈਂ ਵੀ ਆਪਣੇ ਕੋਲੇ ਬਹੁਤ ਚੰਗੀ ਆ, ਮੈਂ 14-15 ਕਿਲੋ ਦੁੱਧ ਦਿੰਦੀ ਇਸੇ ਮੈਂ ਦੀ ਆ।
ਤੇ ਮੁੱਲ ਵੀਰ ਜੀ? ਠੀਕ ਹੈ ਜੀ,
ਹਾਂਜੀ, ਉਹ ਵੀ ਕੱਟੀ ਇਸੇ ਦੀ ਆ ਤੇ ਇਹ ਵੀ ਇਸੇ ਦੀ ਆ।
ਠੀਕ ਹੈ ਜੀ। ਮੱਝ ਨੀਲੀ ਰਾਵੀ ਚ ਹੈ ਨਾ, ਤੇ ਕੱਟੀ ਥੋੜੀ ਜਿਹੀ ਕ੍ਰੋਸ ਦੇ ਵਿੱਚ ਆ ਗਈ ਹੈ ਨਾ।
ਹਾਂਜੀ, ਤੇ ਦੇਣੀ ਆਪਾਂ ਰੱਖਣ ਵਾਲੇ ਨੂੰ। ਹਾਂਜੀ, ਮੈਂ ਨੀਲੀ ਚ ਆ। ਹਾਂਜੀ, ਕੱਟੀ ਥੋੜੀ ਜਿਹੀ ਕ੍ਰੋਸ ਚ ਆ। ਤੇ ਬਾਕੀ ਮੂੰਹ ਮਾਂ ਵੀ ਫੜ ਕੇ ਵੇਖ ਲਓ, ਮੂੰਹ ਮਾਂ ਫੜਾਉਣ ਨੂੰ ਕਰਮ ਵਾਲੀਆਂ ਅਸੀਂ ਸਾਰੀਆਂ ਗਜਾਈਆਂ ਵਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਜੇ ਕਿਸੇ ਨੇ ਜੋ ਕੁਛ ਦੇਣਾ ਹੋਵੇ ਕੋਈ ਚੱਕਰ ਹੀ ਨਹੀਂਗਾ।
ਲਓ ਜੀ ਦੋਸਤੋ, ਤੁਸੀਂ ਆਪਣੀ ਚੈੱਕ ਕਰ ਸਕਦੇ ਹੋ। ਲਓ ਕਰੋ ਜੀ ਚੈੱਕ।
ਹਾਂਜੀ, ਗਿੱਜੀਆਂ ਮਹੀਂ ਵੀ ਗਿੱਜੀਆਂ, ਇਹ ਵੀ ਗਿੱਜੀ ਆ।
ਠੀਕ ਹੈ ਜੀ।
ਹਾਂਜੀ,
ਤੇ ਵੀਰ ਜੀ ਕੀ ਮੁੱਲ ਕਰਨਾ ਜੀ ਇਹਦਾ?
ਇਹ ਵੀਰ ਜੀ 10,500 ਦੀ ਹਾਂ ਨਾ ਦੇਣੀ ਆ,
ਠੀਕ ਹੈ, 10,500 ਰੁਪਏ ਲੈਣਾ ਹੀ ਹੈ ਆਪਾਂ।
ਲੈਣਾ ਹੀ ਆ ਇਹਦਾ।
ਠੀਕ ਹੈ ਜੀ। ਬਾਕੀ ਮੌਕੇ ਤੇ ਕੋਈ ਛੋਟ ਛੱਪਾ ਥੋੜਾ ਬੜਾ ਹੋਊਗਾ ਹੈ ਨਾ।
ਹਾਂਜੀ, 10,000 ਦੀ ਦੇ ਦਾਂਗੇ, ਇਹਦੋਂ ਘੱਟ ਨਹੀਂ ਆਪਾਂ।
ਚਲੋ ਠੀਕ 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 ਹੈ।
ਹਾਂਜੀ ਹਾਂਜੀ,
ਮੈਂ ਦੋਸਤੋ ਪਹਿਲਾਂ ਬੇਨਤੀ ਕਰਦੀ ਆ ਕਿ 2 ਨੰਬਰ ਵਾਲਾ ਕੋਈ ਮੇਰਾ ਵੀਰ ਫੋਨ ਨਾ ਕਰੇ।
ਫੋਨ ਨਾ ਕਰੇ, ਆਪਾਂ ਰੱਖਣ ਵਾਲਿਆਂ ਨੂੰ, ਘਰੇ ਰੱਖਣ ਵਾਲਿਆਂ ਨੂੰ ਦੇਣੀ ਆ। ਹਾਂਜੀ
ਹਾਂ, ਕਿਉਂਕਿ ਰੱਖਣ ਵਾਲੇ ਵੀਰ ਵੀ ਬਹੁਤ ਜਿਹੜੇ ਸ਼ੌਂਕ ਨਾਲ ਪਸ਼ੂ ਪਾਲਦੇ ਆ।
ਹਾਂਜੀ ਹਾਂਜੀ।
ਤੇ ਇਸ ਤੋਂ ਬਿਨਾਂ ਦੋਸਤੋ 9 ਹਲ ਤੇ 2 ਗਾਵਾਂ ਜਿਹੜੀਆਂ ਬਿਲਕੁਲ ਗੱਭਣ ਸੂਣ ਦੇ ਨੇੜੇ ਆ। ਤੇ ਤੁਸੀਂ ਦੋਸਤੋ ਵੀਰ ਨਾਲ ਸੰਪਰਕ ਕਰ ਸਕਦੇ ਜੇ, ਨੰਬਰ ਮੈਂ ਸਕਰੀਨ ਤੇ ਚਲਾ ਦੂੰਗਾ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਵੀਰ ਦਾ ਗੁਰਦੇਵ ਸਿੰਘ ਬਾਊ ਨੰਬਰਦਾਰ। ਫੋਨ ਨੰਬਰ ਵੀਰ ਜੀ ਇੱਕ ਵਾਰੀ ਫੇਰ ਬੋਲ ਦਈਏ।
ਫੋਨ ਨੰਬਰ 98149 15026 ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।